ਸਾਰਿਆਂ ਨੂੰ I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮਾਰਨਿੰਗ ਦਾ ਟਾਈਮ ਹੈਗਾ ਏ ਤੇ ਆਪਾਂ ਧਾਰ ਕੱਢਣ ਆਏ ਆ ਮੱਝ ਦੀ। ਗਾਂ ਥੋੜਾ ਜਿਹਾ ਦੁੱਧ ਦਿੰਦੀ ਹੈ, ਸਵੇਰੇ ਮੱਝ ਪਸਮੀ ਨਹੀਂ, ਦੁੱਧ ਹੀ ਟੱਪ ਗਿਆ ਤੇ ਫਿਰ ਦੁੱਧ ਕੀ ਪਾਉਣਾ ਜਦੋਂ ਪਸਮੀ ਨਹੀਂ, ਦੁੱਧ ਹੈ ਵੀ ਨਹੀਂ ਸੀਗਾ। ਹੁਣ ਘਰੇ ਵੀ ਦੁੱਧ ਹੈ ਨਹੀਂਗਾ, ਅਲੈਕਸਾ ਨੂੰ ਪਾ ਦਿੱਤਾ ਏ। ਤੇ ਇੱਥੇ ਆਪਾਂ ਤੁਸੀਂ ਵੇਖ ਸਕਦੇ ਹੋ ਜਾਮਣ ਕਿੰਨੇ ਲੱਗੇ ਹੋਏ ਨੇ। ਆ ਵੇਖੋ, ਸਾਰੇ ਜਾਮਣ ਪੱਕ ਗਏ ਨੇ। ਆਪਾਂ ਪਿਛਲੀ ਵਾਰੀ ਵੀਡੀਓ ਬਣਾਈ ਸੀ, ਉਦੋਂ ਇੰਨੇ ਪੱਕੇ ਨਹੀਂ ਸੀ ਕਿਉਂਕਿ ਉਦੋਂ ਬਾਰਿਸ਼ ਨਹੀਂ ਹੋਈ ਸੀ। ਆ ਵੇਖੋ, ਦੇ ਦੋ ਮਤਲਬ ਉਧਰ ਬਾਲਟੀ ਲੱਗੀ ਆ, ਉਧਰ ਬਾਲਟੀ ਆਪਾਂ ਲਾ ਕੇ ਛੱਡ ਕੇ ਆਇਆ, ਭਲਾ ਡੁੱਲ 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 ਗਈ ਹੋਵੇ ਪਾਣੀ ਨਾਲ। ਆਪਾਂ ਬਾਲਟੀ ਲੈ ਕੇ ਆਉਣੇ ਆ। ਹੁਣ ਮੈਂ ਬਾਲਟੀ ਲੈ ਆਂਦੀ ਆ, ਹੁਣ ਆਪਾਂ ਧਾਰ ਕੱਢਾਂਗੇ ਮੱਝ ਦੀ। ਕਾਫੀ ਜ਼ਿਆਦਾ ਰਸੀਲੇ ਆ ਜਾਮਣ, ਆ ਵੇਖੋ। ਹੈ ਮੰਮਾ, ਮੈਂ ਸੁਣਿਆ ਜਿਹੜੇ ਜਾਮਣ ਖਾਂਦੇ ਉਹਨਾਂ ਦੇ ਪਥਰੀ ਨਹੀਂ ਹੁੰਦੀ। ਹੂੰ ਕਿ ਪਥਰੀ ਨਿਕਲ ਜਾਂਦੀ ਹੈ?
ਤੁਹਾਨੂੰ ਨਹੀਂ ਪਤਾ, ਮੰਮੀ ਆਪ ਤੇਰੇ ਵਰਗੀ।
ਮੈਂ ਰੀਲ ਦੇ ਵਿੱਚ ਵੇਖਿਆ ਸੀ, ਇੰਸਟਾ ਦੇ ਵਿੱਚ, ਉਹ ਕਹਿਣ ਡਏ ਸੀ ਕਿ ਜੋ ਜਾਮਨ खाता है उसकी पथरी निकल जाती है। ਹੁਣ ਪਤਾ ਨਹੀਂ ਨਿਕਲ ਜਾਂਦੀ ਹੈ ਕਿ ਪੈਂਦੀ ਨਹੀਂ ਗੀ। ਮੰਮੀ, ਪਥਰੀ ਉਹਨਾਂ ਦੇ ਹੁੰਦੀ ਨੇ ਜਿਹੜੀ ਮਿੱਟੀ ਖਾਂਦੇ ਆ, ਇਹਦਾ ਮਤਲਬ ਤੇਰੇ ਵੀ ਹੋਊਗੀ।
ਹਾਂ।
ਮੈਨੂੰ ਪਾਉਣਾ ਪਊਗਾ ਅੱਗੇ ਬੈਠ ਕੇ ਆਟਾ।
ਨਹੀਂ ਨਹੀਂ, ਮੈਂ ਪਾਉਂਦੀ ਤੇ ਕਿਉਂ?
ਮੇਰੇ ਵੱਜੀ ਮਟੋਲੀ, ਆਪਣੀਆਂ ਮਟੋਲੀਆਂ ਵੀ ਪੱਕ ਗਈਆਂ ਤੁਹਾਨੂੰ ਪਤਾ, ਪਰ ਮਟੋਲੀਆਂ ਖਾਂਦਾ ਨਹੀਂ ਕੋਈ। ਹੁਣ ਆਪਾਂ ਧਾਰ ਕੱਢ ਲਈਏ ਫਟਾਫਟ। ਤੇ ਮੈਂ ਹੁਣੇ ਅੱਗੇ ਦਾਣਾ ਪਾਇਆ ਸੀ ਤੇ ਹੁਣ ਪਸਮ ਗਈ ਹੈ, ਦੁੱਧ ਹੀ ਟਪਾ ਲਿਆ ਏ, ਹੁਣ ਪਸਮ ਗਈ। ਹੁਣ ਆਪਾਂ ਮੰਮੀ ਕਹਿਣ ਡਈ ਆਪਾਂ ਖੀਰ ਬਣਾ ਲੈਂਦੇ ਆ ਘਰੇ। ਆ ਵੇਖੋ, ਮੰਮੀ ਹੁਣ ਧਾਰ ਕੱਢ ਲੈਣਗੇ। ਅੱਜ ਵੇਖਦੇ ਆ ਜਾਂ ਤੇ ਖੀਰ ਬਣਾ ਲਾਂਗੇ ਜਾਂ ਕਿ ਖੀਰ ਹੀ ਬਣਾਵਾਂਗੇ, ਹੋਰ ਤੇ ਕੁਝ ਬਣਾ ਹੀ ਨਹੀਂ ਸਕਦੇ। ਤੇ ਮੈਂ ਫਿਰ ਜਿੰਨੇ ਚਿਰ ਮੰਮੀ ਧਾਰ ਕੱਢਣ ਦੇ ਆ, ਆਪਾਂ ਖਾ ਲੈਂਦੇ ਜਾਮਣ ਵਾਹਵਾ ਸਾਰੇ। ਆ ਵੇਖੋ ਕਿੰਨੇ ਸਾਰੇ ਪੱਕੇ ਹੋਏ ਆ, ਆ ਵੇਖੋ।
ਹੂੰ ਤੇ ਜੀ ਸ਼ਾਮ ਦਾ ਟਾਈਮ ਹੈਗਾ, ਇੱਥੇ ਦਾਦੀ ਜੀ ਗੁੰਨ ਕੇ ਹਟੇ ਨੇ ਆਟਾ ਤੇ ਹੁਣੇ ਜਾਣਗੇ ਹੱਥ ਧੋਣ ਵਾਸਤੇ। ਸ਼ਾਮ ਦਾ ਤੁਸੀਂ ਟਾਈਮ ਵੇਖ ਸਕਦੇ ਹੋ ਕਿੱਡਾ ਵਧੀਆ ਹੈ। ਤੇ ਅੱਜ ਲਾਈਟਾਂ ਨਹੀਂ ਜਗੀਆਂ ਟਾਈਮ ਨਾਲ, ਸ਼ਾਇਦ ਥੋੜਾ ਜਿਹਾ ਚਾਨਣ ਹੈ ਤਾਂ ਕਰਕੇ। ਤੇ ਜੇ ਆਪਾਂ ਇਹਨਾਂ ਦੇ ਉੱਤੇ ਥੋੜਾ ਜਿਹਾ ਵੀ ਐਂ ਕਰਕੇ ਹੱਥ ਲਾ ਦਈਏ ਤੇ ਇਹ ਜਗ ਪੈਂਦੀਆਂ ਨੇ। ਆਹ ਵੇਖੋ, ਹੁਣ ਮੈਂ ਸਾਈਡ ਕਰੂੰ ਤੇ ਆ ਫਿਰ ਤੁਸੀਂ ਧਿਆਨ ਨਾਲ ਵੇਖਿਓ, ਹੁਣ ਮੈਂ ਇਹਦੇ ਉੱਤੇ ਹੱਥ ਰੱਖੂ ਜਦੋਂ ਆ ਇਸ ਪ੍ਰਕਾਰ ਨਾਲ ਕੰਮ ਕਰਦੀਆਂ ਨੇ। ਤੇ ਆਪਣੇ ਅਮਰੂਦ ਲੱਗੇ ਨੇ, ਅੱਜ ਆਪਾਂ ਸਵੇਰੇ ਹੀ ਦੋ ਅਮਰੂਦ ਤੋੜ ਕੇ ਖਾਧੇ ਨੇ। ਤੇ ਆਪਾਂ ਕੱਟ ਲੈਂਦੇ ਹੁੰਦੇ ਆ, ਫਿਰ ਉੱਤੇ ਲੂਣ ਲਾ ਕੇ, ਮਿਰਚ ਲਾ, ਮਿਰਚ ਨਹੀਂ, ਲੂਣ ਲਾ ਕੇ ਖਾ ਲੈਂਦੇ ਹੁੰਦੇ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਆਪਾਂ ਜਿਹੜੀ ਟਾਹਣੀ ਬੰਨੀ ਸੀ ਉਹ ਹਜੇ ਵੀ ਮਤਲਬ ਸਹੀ ਸਲਾਮਤ ਹੈ, ਯਾਨੀ ਕਿ ਉੱਤੇ ਨਵੇਂ ਪੱਤੇ ਹੈਗੇ ਨੇ, ਆਹ ਵੇਖੋ, ਜੋ ਕਿ ਕਾਫੀ ਵਧੀਆ ਗੱਲ ਹੈ। ਤੇ ਹੁਣੇ ਜੋਤ ਕਰਕੇ ਹਟੇ ਨੇ ਮੰਮੀ ਤੇ ਤੇ ਹੁਣੇ ਮੈਂ ਬਾਹਰ ਆਇਆ ਸੀ ਤੇ ਮੈਨੂੰ ਕਿਤੇ ਅਲੈਕਸਾ ਨਹੀਂ ਦਿਖ ਰਹੀ, ਪਤਾ ਨਹੀਂ ਕਿੱਥੇ ਚਲ ਗਈ। ਅਲੈਕਸਾ, ਦਾਦੀ ਅਲੈਕਸਾ ਨਹੀਂ ਵੇਖੀ? ਉਹ ਸ਼ੀਟਾ ਬਾਬੇ ਵਾਲੇ ਅੰਦਰੋਂ ਨਿਕਲੀ ਹੈ, ਪੱਕਾ ਇਹਨੇ ਉਧਰ ਕੁਛ ਕੀਤਾ ਹੈ, ਵੇਖ ਕੇ ਆਉਣਾ ਪੈਣਾ, ਕਿਉਂਕਿ ਇਹ ਜ਼ਿਆਦਾਤਰ ਵਿਚਾਲੜੇ ਕਮਰੇ 'ਚ ਰਹਿੰਦੀ ਹੁੰਦੀ ਹੈ, ਰੈਸਟ ਵਗੈਰਾ ਇੱਧਰ ਹੀ ਕਰਦੀ ਹੈ। ਇਸ ਕਮਰੇ 'ਚ ਕੀ ਕਰਨ ਡਈ ਸੀ ਪਤਾ ਨਹੀਂ, ਵੇਖਣਾ ਪੈਣਾ। ਆ ਕੱਪੜੇ ਥੱਲੇ ਸੁੱਟ ਕੇ ਬੈਠੀ ਸੀ, ਪਤਾ ਹੀ ਸੀ ਮੰਮੀ ਆ ਪਰਲੇ ਅੰਦਰ ਕੱਪੜੇ ਥੱਲੇ ਸੁੱਟ ਕੇ ਬੈਠੀ ਸੀ।
ਕੌਣ ਕਿਹੜੇ ਨਵੇਂ?
ਹਾਂ, ਧੋਤੇ ਹੋਏ।
ਸਾਹਮਣੇ?
ਸਾਹਮਣੇ ਵਾਲੇ ਨਹੀਂ, ਮੰਜੇ ਵਾਲੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਨਾਰੇ ਕਿਨਾਰੇ ਤੁਰਨ ਡਈ ਅਲੈਕਸਾ, ਤਾਂ ਕਿ ਮੈਨੂੰ ਕੋਈ ਕੋੜ ਕਿਰਲੀ ਲੱਭ ਜੇ। ਤੇ ਮੰਮੀ ਆ ਪਾਣੀ ਡੋਲ ਕੇ ਆਉਣਗੇ। ਗਲੀ ਦਾ ਮੌਸਮ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕੁਛ ਇਹੋ ਜਿਹਾ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਮੰਮੀ ਬੂਟਿਆਂ ਨੂੰ ਪਾਣੀ ਪਾ ਰਹੇ ਨੇ ਤੇ ਅਲੈਕਸਾ ਵੇਖ ਤੇ ਅਲੈਕਸਾ ਵੇਖ ਰਹੀ ਆ ਵੀ ਇਹ ਕੀ ਬਣ ਰਿਹਾ ਆ। ਵਿਚਾਲੜਾ ਬੂਟਾ ਤਾਂ ਸੁੱਕ ਹੀ ਗਿਆ। ਤੇ ਇੱਥੇ ਮੈਂ ਹੁਣ ਬਚਿਆ ਪਾਣੀ ਇਸ ਬੂਟੇ ਨੂੰ ਪਾ ਦਾਂਗੇ ਆਪਾਂ। ਬਾਬਾ ਜੀ ਪੜ੍ਹਨਾ ਸ਼ੁਰੂ ਹੋ ਗਏ ਨੇ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜੇ ਕੋਈ ਨਵਾਂ ਹੈ ਚੈਨਲ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care all.